ਭਗਤ ਸ਼ੇਖ ਫ਼ਰੀਦ ਜੀ ਬਹੁਤ ਵੱਡੇ ਸੂਫੀ ਸੰਤ ਹੋਏ ਹਨ। ਆਪ ਜੀ ਦੀ ਪਵਿੱਤਰ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਇੱਕ ਵਾਰ ਆਪ ਜੀ ਦੇ ਇੱਕ ਚੇਲੇ ਨੇ ਇੱਕ ਬਹੁਤ ਸੋਹਣੀ ਕੈਂਚੀ ਤਿਆਰ ਕੀਤੀ। ਕੈਂਚੀ ਦੇ ਮੁੱਠੇ ਤੇ ਉਸਨੇ ਸੁੰਦਰ ਮੀਨਾਕਾਰੀ ਵੀ ਕੀਤੀ। ਤੋਹਫ਼ੇ ਵਜੋਂ ਉਹ ਕੈਂਚੀ ਚੇਲੇ ਨੇ ਆਪਣੇ ਮੁਰਸ਼ਦ ਭਗਤ ਸ਼ੇਖ ਫ਼ਰੀਦ ਜੀ ਅੱਗੇ ਲਿਆ ਰੱਖੀ। “ਮਹਾਰਾਜ! ਇਹ ਤੁੱਛ ਭੇਟਾ ਸਵੀਕਾਰ ਕਰੋ।” ਚੇਲੇ ਨੇ ਬੇਨਤੀ ਕੀਤੀ। ਭਗਤ ਸ਼ੇਖ ਫ਼ਰੀਦ ਜੀ ਨੇ ਕੈਂਚੀ ਨੂੰ ਬੜੇ ਧਿਆਨ ਨਾਲ ਦੇਖਿਆ। ਬਹੁਤ ਹੀ ਲਾਜਵਾਬ ਕੈਂਚੀ ਸੀ। ਬੜੀ ਉੱਤਮ ਧਾਤ ਦੀ ਬਣੀ ਹੋਈ ਅਤੇ ਮੁੱਠਾ ਤਾਂ ਦਿਲ ਨੂੰ ਖਿੱਚਦਾ ਸੀ। ਚੇਲਾ ਖੁਸ਼ ਹੋ ਰਿਹਾ ਸੀ ਕਿ ਮੁਰਸ਼ਦ ਨੂੰ ਉਸ ਦੀ ਬਣਾਈ ਚੀਜ਼ ਪਸੰਦ ਆ ਗਈ ਹੈ। ਭਗਤ ਜੀ ਬੋਲੇ, “ਭਾਈ, ਤੁਸੀਂ ਇੱਕ ਸੂਈ ਤਿਆਰ ਕਰ ਸਕਦੇ ਹੋ?" “ਕਿਉਂ ਨਹੀਂ ਜੀ, ਹੁਣੇ ਤਿਆਰ ਕਰਕੇ ਲਿਆ ਸਕਦਾ ਹਾਂ।” ਚੇਲੇ ਨੇ ਉੱਤਰ ਦਿੱਤਾ। ਭਗਤ ਸ਼ੇਖ ਫ਼ਰੀਦ ਜੀ ਬੋਲੇ, “ਭਾਈ ਇਹ ਕੈਂਚੀ ਲੈ ਜਾਓ। ਇਸ ਦਾ ਕੰਮ ਕੱਟਣਾ ਹੈ। ਸਾਨੂੰ ਸੂਈ ਲਿਆ ਦਿਓ। ਸੂਈ ਦਾ ਕੰਮ ਜੋੜਨਾ ਹੈ। ਸਾਡਾ ਫ਼ਕੀਰਾਂ ਦਾ ਕੰਮ ਤੋੜਨਾ ਜਾਂ ਕੱਟਣਾ ਨਹੀਂ। ਅਸੀਂ ਤਾਂ ਜੋੜਨ ਦਾ ਕੰਮ ਕਰਨਾ ਹੈ।" ਚੇਲੇ ਨੂੰ ਮੁਰਸ਼ਦ ਦੀ ਗੱਲ ਸਮਝ ਆ ਗਈ। ਉਹ ਚਰਨਾਂ ਤੇ ਢਹਿ ਪਿਆ। ਸਾਨੂੰ ਵੀ ਸੂਈ ਵਾਂਗ ਇੱਕ ਦੂਜੇ ਨੂੰ ਜੋੜਨਾ ਚਾਹੀਦਾ ਹੈ। ਘਰ ਵਿੱਚ, ਗੁਆਂਢ ਵਿੱਚ ਅਤੇ ਸਮਾਜ ਵਿੱਚ ਫੁੱਟ ਪਾਉਣ ਦਾ ਕੰਮ ਨਹੀਂ ਕਰਨਾ ਚਾਹੀਦਾ। ਪਿਆਰ ਪ੍ਰੇਮ ਨਾਲ ਰਹਿਣਾ ਚਾਹੀਦਾ ਹੈ। ਸਮਾਜ ਵਿੱਚ ਵੰਡੀਆਂ ਪਾਉਣਾ ਅਤੇ ਲੋਕਾਂ ਨੂੰ ਆਪਸ ਵਿੱਚ ਲੜਾਉਣਾ ਚੰਗਾ ਕੰਮ ਨਹੀਂ। ਭਗਤ ਸ਼ੇਖ ਫ਼ਰੀਦ ਜੀ ਤੋਂ ਸਾਨੂੰ ਪ੍ਰੇਮ, ਪਿਆਰ, ਨਿਮਰਤਾ ਅਤੇ ਮਿਠਾਸ ਦੀ ਸਿੱਖਿਆ ਲੈਣੀ ਚਾਹੀਦੀ ਹੈ।